ਅੱਜ ਅਸੀਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਸੀ ਬਣਾਈਆਂ, ਉਹਨਾਂ ਤੇ ਬਹੁਤ ਵੱਡੇ ਘਪਲੇ ਹੋਏ ਨੇ। ਕੁਝ ਥਾਂ ਤੇ ਇਹ ਹੈ ਕਿ 1 ਤੋਂ ਲੈ ਕੇ 100 ਤੱਕ ਕੋਈ ਘਰ ਦਾ ਨੰਬਰ ਹੀ ਨਹੀਂ, 0 ਨੰਬਰ ਤੇ 100 ਘਰ ਦੀ ਵੋਟ ਬਣ ਗਈ। ਪੰਜਾਬ 'ਚ ਕੋਈ ਇਹੀ ਜਗ੍ਹਾ ਨਹੀਂ ਪੰਜਾਬੀ ਦੀ ਜਿਹਦਾ ਆਪਦਾ ਘਰ ਨਾ ਹੋਵੇ ਤੇ ਉਹਦਾ ਆਪਦਾ ਨੰਬਰ ਨਾ ਹੋਵੇ। ਇਸ ਤਰ੍ਹਾਂ ਹੋਏ ਨੇ। ਤੇ ਬਾਕੀ ਇਸ ਤਰ੍ਹਾਂ ਹੋਇਆ ਕਿ ਜੋ ਸਿੱਖ ਧਰਮ ਦੀ ਡੈਫੀਨੇਸ਼ਨ ਹੈ, ਉਹਦੇ ਉਲਟ ਜਾ ਕੇ ਜੋ ਸਿੱਖ ਹੈ ਹੀ ਨਹੀਂ, ਨਾ ਉਹਦਾ ਨਾਂ ਕੌਰ ਤੇ ਸਿੰਘ ਹੈ, ਉਹਨਾਂ ਦੀਆਂ ਵੋਟਾਂ ਹਜ਼ਾਰਾਂ ਦੀ ਤਾਦਾਦ 'ਚ ਬਣੀਆਂ ਪਈਆਂ ਨੇ। ਇਸ ਤਰ੍ਹਾਂ ਦੇ ਹਜ਼ਾਰਾਂ ਹੀ ਕੇਸ ਹੈਗੇ ਜਿਹੜੇ ਅਸੀਂ ਕੁਝ ਮਿਸਾਲ ਦੇ ਕੇ ਜੱਜ ਸਾਹਿਬ ਨੂੰ ਦੱਸ ਕੇ ਆਏ ਹਾਂ। ਉਹਨਾਂ ਤੋਂ ਟਾਈਮ ਲਿਆ ਕਿ ਰਿਵਿਊ ਵਾਸਤੇ ਸਾਨੂੰ ਟਾਈਮ ਹੋਰ ਦਿਓ ਕੰਪਲੇਂਟਾਂ ਨੂੰ, ਤੇ ਨਾਲ ਇਹ ਕਿਹਾ ਕਿ ਤੁਸੀਂ ਇਹਨਾਂ ਦਾ ਨੋਟਿਸ ਲਓ ਤਾਂ ਕਿ ਜਿਹੜਾ ਧਰਮ ਹੈ, ਜਿਵੇਂ ਮੁਸਲਿਮ ਧਰਮ ਹੈ ਜਾਂ ਈਸਾਈ ਧਰਮ ਹੈ ਜਾਂ ਹਿੰਦੂ ਧਰਮ ਹੈ, ਜਿਵੇਂ ਅਯੁੱਧਿਆ ਹੈ, ਜੇ ਉੱਥੇ ਜਾ ਕੇ ਕਹੀਏ ਕਿ ਬਲਵਿੰਦਰ ਸਿੰਘ ਭੂੰਦੜ ਜਾ ਕੇ ਉਹਦਾ ਮੱਠ ਦਾ ਪ੍ਰਧਾਨ ਬਣੇਗਾ, ਕੀ ਬਣ ਸਕਦਾ ਹੈ? ਕੋਈ ਮੰਨ ਲੇਗਾ? ਜੇ ਕੋਈ ਮਸਜਿਦ ਦਾ ਕਹੀਏ, ਬਾਬਰੀ ਮਸਜਿਦ ਦਾ ਚੀਮਾ ਸਾਹਿਬ ਬਣ ਲੇ, ਕੋਈ ਮੰਨ ਲੇਗਾ? ਤੇ ਫਿਰ ਭਲਾ ਸਿੱਖ ਧਰਮ ਦਾ ਜਿਹੜਾ ਹਰਮੰਦਰ ਸਾਹਿਬ ਦੁਨੀਆ ਦਾ ਸਭ ਤੋਂ ਉੱਚਤਮ ਤੇ ਲੇਟੈਸਟ ਧਰਮ ਹੈ, ਉਹਦੇ 'ਚ ਜਿਹੜੇ ਬੰਦੇ ਉਸ ਧਰਮ 'ਚ ਆਸਥਾ ਹੀ ਨਹੀਂ ਰੱਖਦੇ, ਜਿਨ੍ਹਾਂ ਨੂੰ ਧਰਮ ਦਾ ਗਿਆਨ ਹੀ ਹੈ ਨਹੀਂ, ਅਗਰ ਇਹ ਵੋਟਾਂ ਬਣਾ ਕੇ ਤੇ ਵੋਟਾਂ ਦੇ ਜ਼ਰੀਏ ਉੱਥੇ ਬਣ ਜਾਂਦੇ ਨੇ, ਏਦੂੰ ਵੱਡਾ ਧੱਕਾ ਕੌਮ ਨਾਲ ਕੋਈ ਹੋ ਨਹੀਂ ਸਕਦਾ। ਇਸ ਕਰਕੇ ਇਹਦੇ ਵਾਸਤੇ ਅਸੀਂ ਸਾਰੇ ਮਿਲ ਕੇ ਆਏ ਹਾਂ। ਇਹਦੇ 'ਚ ਧਾਮੀ ਸਾਹਿਬ ਵੀ ਨਾਲ ਹੀ ਸਨ, ਦੇਖਿਆ ਤੁਸੀਂ, ਉਹ ਜ਼ਰੂਰੀ ਸੀ, ਚਲੇ ਗਏ ਨੇ।
ਜਿਹੜੀਆਂ ਸਾਰਿਆਂ ਨੇ ਰਲ ਕੇ ਤੇ ਮਿਹਨਤ ਕਰਕੇ ਤੇ ਆਪਣੀਆਂ ਵੋਟਾਂ ਜਿਹੜੀਆਂ ਉਹ ਜਮ੍ਹਾਂ ਕਰਾਈਆਂ ਸੀ ਵੱਖ-ਵੱਖ ਰਿਟਰਨਿੰਗ ਅਫਸਰਾਂ ਕੋਲ। ਹੁਣ ਪਹਿਲਾਂ ਕਿ ਜਿਹੜੀਆਂ ਜੈਨੂਅਨ ਵੋਟਾਂ ਉੱਥੇ ਜਮ੍ਹਾਂ ਹੋਈਆਂ, ਵੱਡੇ ਪੱਧਰ ਦੇ ਉੱਤੇ ਪੰਜਾਬ ਭਰ 'ਚ ਕੰਪਲੇਂਟ ਹੈ ਕਿ ਉਹ ਵੋਟਾਂ ਗਾਇਬ ਹੈ। ਤੇ ਇਹਨਾਂ ਤੋਂ ਇਲਾਵਾ ਜਿਹੜੇ ਬਾਕੀ ਹੈ, ਭਾਵੇਂ ਗੈਰ ਸਿੱਖ ਹੈ, ਭਾਵੇਂ ਪਤਿਤ ਹੈ, ਭਾਵੇਂ ਨਾਨ ਐਲੀਜੀਬਲ ਬੰਦਾ, ਉਹਨੂੰ ਜਿਵੇਂ ਮਰਜ਼ੀ, ਭਾਵੇਂ ਉਹਨੇ ਅਪਲਾਈ ਨਹੀਂ ਵੀ ਕੀਤਾ, ਇਹ ਵੀ ਕੰਪਲੇਂਟ ਹੈ ਕਿ ਜਿਨ੍ਹਾਂ ਨੇ ਫਾਰਮ ਵੀ ਨਹੀਂ ਭਰਿਆ, ਪਹਿਲਾਂ ਤਾਂ ਫਾਰਮ ਵੀ ਸੀ, ਨਾਲ ਉਹਦੇ ਆਧਾਰ ਕਾਰਡ ਵੀ ਸੀ, ਨਾਲ ਫੋਟੋ ਵੀ ਸੀ, ਤੇ ਅਖੀਰ ਦੇ ਉੱਤੇ ਇੰਨੀ ਖੁੱਲ੍ਹੀ ਛੁੱਟੀ ਹੋ ਗਈ ਵੀ ਹੁਣ ਫਾਰਮ ਦੀ ਵੀ ਲੋੜ ਨਹੀਂ ਤੇ ਤੁਸੀਂ ਚੱਕ ਕੇ ਜਾ ਕੇ ਤੇ ਵੋਟਾਂ ਉਹ ਬਣਾ ਦਿਓ। ਇਸ ਕਰਕੇ ਇਹ ਸਾਰੇ ਅਸੀਂ ਜੋ ਕੱਲ੍ਹ ਸਾਡੇ ਐਸਜੀਪੀਸੀ ਮੈਂਬਰ ਸਾਹਿਬਾਨਾਂ ਨੇ ਸਬੂਤ ਦਿੱਤੇ ਸੀ, ਉਹ ਕੱਲਾ ਕੱਲਾ ਮਾਰਕ ਕਰਕੇ ਤੇ ਉਹ ਜੱਜ ਸਾਹਿਬ ਨੂੰ ਦੇ ਕੇ ਆਏ। ਤੇ ਵੱਡੀ ਜਿਹੜੀ ਗੱਲ ਹੈ ਕਿ ਸਾਡੇ ਧਰਮ ਦਾ, ਸਾਡਾ ਫੰਡਾਮੈਂਟਲ ਜਿਹੜਾ ਰਿਲੀਜਨ ਦਾ, ਸਾਡੀ ਰਹਿਤ ਮਰਿਆਦਾ ਦਾ ਜਿਹੜਾ ਬੇਸਿਕ ਕੁਐਸਚਨ ਹੈ, ਉਹਨੂੰ ਨਜ਼ਰ ਅੰਦਾਜ਼ ਕੀਤਾ ਜਾਵੇ ਤੇ ਇਹ ਸਾਡੇ ਜਿਹੜੀ ਫਰੀਡਮ ਆਫ ਰਿਲੀਜਨ ਹੈ, ਇਹ ਮੈਂ ਸਮਝਦਾ ਉਹਦੇ ਉੱਤੇ ਬਹੁਤ ਵੱਡਾ ਡਾਕਾ। ਇਹ ਹੁਣ ਸਿੱਖ ਰਹਿਤ ਮਰਿਆਦਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਜਾਰੀ ਕੀਤੀ ਹੋਈ ਇਹ ਰਹਿਤ ਮਰਿਆਦਾ ਹੈ, ਇਹ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਸਿੱਖ ਬੈਠਾ ਤੇ ਇਸ ਰਹਿਤ ਮਰਿਆਦਾ ਨੂੰ ਜਿਹੜਾ ਉਹਦੇ ਮੁਤਾਬਕ ਚੱਲਦਾ, ਆਪਣੇ ਜੋ ਸੰਸਕਾਰ ਨੇ ਉਹਦੇ, ਚਾਹੇ ਜਨਮ ਦੇ ਸੰਸਕਾਰ ਨੇ, ਚਾਹੇ ਵਿਆਹ ਸ਼ਾਦੀ ਦੇ ਸੰਸਕਾਰ ਨੇ, ਚਾਹੇ ਮ੍ਰਿਤਕ ਦੇ ਸੰਸਕਾਰ ਨੇ, ਜਾਂ ਹੋਰ ਜੋ ਸਾਡੇ ਬੁਨਿਆਦੀ ਅਸੂਲ ਨੇ ਸਿੱਖ ਧਰਮ ਦੇ, ਉਹ ਸਾਰੇ ਦੇ ਸਾਰੇ ਸਿੱਖ ਰਹਿਤ ਮਰਿਆਦਾ ਔਰ ਇਹ ਸਾਡੇ ਧਰਮ ਦਾ ਆਪਣਾ ਅੰਦਰੂਨੀ ਮਸਲਾ। ਹੁਣ ਸਿੱਖ ਰਹਿਤ ਮਰਿਆਦਾ ਦੇ ਵਿੱਚ ਜਿਹੜਾ ਜਨਮ ਤੇ ਨਾਮ ਸੰਸਕਾਰ ਹੈ, ਇਹ ਅਸੀਂ ਕਾਪੀਆਂ ਜੱਜ ਸਾਹਿਬ ਨੂੰ ਵੀ ਦੇ ਕੇ ਆਏ ਹਾਂ ਕਿ ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਜਿਹੜਾ ਸਾਡਾ ਨਾਮਕਰਨ ਦੀ ਵਿਧੀ ਹੈ ਉਹ ਕੀ ਹੁੰਦੀ ਹੈ ਕਿ ਜਦੋਂ ਬੱਚਾ ਪੈਦਾ ਹੁੰਦਾ, ਗੁਰੂ ਘਰ 'ਚ ਜਾਣਾ, ਉੱਥੇ ਜਾ ਕੇ ਜਿਹੜੀ ਅਰਦਾਸ ਕਰਾਈ ਜਾਂਦੀ ਆ, ਉੱਥੇ ਹੁਕਮਨਾਮਾ ਲਿਆ ਜਾਂਦਾ, ਜਿਹੜੇ ਵਾਕ ਦਾ ਪਹਿਲਾ ਸ਼ਬਦ ਹੁੰਦਾ ਉਹਦੇ ਤੇ ਬੱਚੇ ਦਾ ਨਾਮ ਰੱਖਿਆ ਜਾਂਦਾ। ਤੇ ਪਿੱਛੇ ਹਦਾਇਤ ਕੀ ਹੈ? ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਵੇ। ਇਹ ਬੇਸਿਕ ਜਿਹੜੀ ਹੈ ਸਾਡੀ ਇੱਕ ਪਹਿਚਾਣ ਹੈ ਕਿ ਜੇ ਸਿੱਖ ਦੇ ਘਰ ਬੱਚਾ ਹੁੰਦਾ, ਬੱਚੀ ਹੁੰਦੀ ਹੈ, ਤੇ ਰਹਿਤ ਮਰਿਆਦਾ ਦੇ ਵਿੱਚ ਦਰਜ ਜਿਹੜੀ ਨਾਮਕਰਨ ਦੀ ਵਿਧੀ ਹੈ ਉਹਦੇ ਮੁਤਾਬਕ ਹੁਣ ਕੋਈ ਕਾਨੂੰਨ ਬਣਦਾ ਤੇ ਜਿਹੜੇ ਸਾਡੇ ਬੁਨਿਆਦੀ ਧਰਮ ਦੇ ਅਸੂਲ ਨੇ ਉਹਦੇ ਉੱਤੇ ਕੋਈ ਕਾਨੂੰਨ ਥੋੜੀ ਬਣ ਸਕਦਾ, ਕਿਉਂਕਿ ਕਾਨੂੰਨ ਨੇ ਵੀ ਜੇ ਸਿੱਖਾਂ ਵਾਸਤੇ ਕਾਨੂੰਨ ਬਣਨਾ ਤਾਂ ਜਿਹੜੇ ਸਿੱਖਾਂ ਦੇ ਬੁਨਿਆਦੀ ਅਸੂਲ ਨੇ, ਜੋ ਮਰਿਆਦਾ, ਉਹਦੇ ਤੋਂ ਸੇਧ ਲੈਣੀ ਹੈ। ਜੇ ਹਿੰਦੂ ਭਰਾਵਾਂ ਵਾਸਤੇ ਬਣਦਾ ਤੇ ਉਹਨਾਂ ਦੇ ਬੁਨਿਆਦੀ ਜਿਹੜੇ ਧਰਮ ਦੇ ਅਸੂਲ ਹੈ ਉਹਦੇ ਮੁਤਾਬਕ ਲੈਣੀ ਹੈ। ਜੇ ਮੁਸਲਮਾਨ ਭਰਾਵਾਂ ਦਾ ਬਣਦਾ, ਕ੍ਰਿਸਚਨ ਦੇ ਬਣਦਾ, ਉਹਦੇ ਮੁਤਾਬਕ ਲੈਣੀ। ਹੁਣ ਜਿਹੜੀਆਂ ਅਸੀਂ ਵੋਟਰ ਲਿਸਟਾਂ ਉਹਨਾਂ ਨੂੰ ਦਿੱਤੀਆਂ, ਉੱਥੇ ਕਿਤੇ ਉਹਨਾਂ ਦੇ ਨਾਮਾਂ ਦੇ ਪਿੱਛੇ ਕਿਤੇ ਸਿੰਘ ਕੌਰ ਨਹੀਂ ਹੈ, ਕਿਉਂਕਿ ਇਲੈਕਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਵੈਸੇ ਕੋਈ ਸਰਕਾਰੀ ਇਲੈਕਸ਼ਨ ਹੋਵੇ, ਸਰਕਾਰ ਦੀ ਹੋਵੇ, ਕਮੇਟੀ ਦੀ ਹੋਵੇ, ਪੰਚਾਇਤ ਦੀ ਹੋਵੇ, ਅਸੀਂ ਕਦੇ ਕੋਈ ਤਰ੍ਹਾਂ ਦੀ ਸਾਰਿਆਂ ਦਾ ਹੱਕ ਹੁੰਦਾ। ਪਰ ਇਹ ਕਿਉਂਕਿ ਗੁਰਦੁਆਰਾ ਪ੍ਰਬੰਧ ਹੈ, ਇਹਦੇ ਵਿੱਚ ਕੰਡੀਸ਼ਨ ਹੈ ਜੋ ਜਿਹੜੀ ਹੈ ਕਿ ਸਿੱਖ ਪਰਿਵਾਰਾਂ ਦੀਆਂ ਜਿਹੜੀਆਂ ਵੋਟਾਂ ਪੈਣੀਆਂ। ਇਸ ਕਰਕੇ ਅਸੀਂ ਜੱਜ ਸਾਹਿਬ ਨੂੰ ਇਹ ਸਾਰੀਆਂ ਚੀਜ਼ਾਂ ਡਾਕੂਮੈਂਟ ਦੇ ਕੇ ਆਏ ਹਾਂ ਤੇ ਕਮਿਸ਼ਨ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਇਸ ਕੰਮ ਨੂੰ ਰੋਕ ਕੇ ਇੱਕ ਤਾਂ ਇਹਦੀ ਤਰੀਕ ਵਧਾਓ, ਇੱਕ ਸਾਰੀਆਂ ਚੀਜ਼ਾਂ ਦੀ ਪੜਤਾਲ ਕਰਾਓ ਤੇ ਜਿਨ੍ਹਾਂ ਅਫਸਰਾਂ ਨੇ ਇਹ ਕੰਮ ਕੀਤੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਅਫਸਰਾਂ ਨੇ ਕੰਮ ਜਿਹੜਾ ਕਰਨਾ ਹੁੰਦਾ ਉਹ ਅਸੂਲ ਦੇ ਮੁਤਾਬਕ ਕੰਮ ਕਰਨਾ ਹੁੰਦਾ। ਪੋਲੀਟੀਕਲ ਹਦਾਇਤਾਂ ਦੇ ਉੱਤੇ ਕਦੀ ਜਿਹੜੇ ਅਫਸਰ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਹੈ। ਸੋ ਅੱਜ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਸਰਦਾਰ ਬਰਿੰਦਰ ਸਿੰਘ ਭੂੰਦੜ ਸਾਹਿਬ, ਜਿਹੜੇ ਐਸਜੀਪੀਸੀ ਦੇ ਪ੍ਰਧਾਨ ਜੀ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਸਾਡੇ ਜਿਹੜੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ, ਸਰਦਾਰ ਅਮਰਜੀਤ ਸਿੰਘ ਚਾਵਲਾ ਸਾਹਿਬ ਐਸਜੀਪੀਸੀ ਵੱਲੋਂ, ਅਰਸ਼ਦੀਪ ਸਿੰਘ ਕਲੇਰ ਸਾਡੇ ਮੁੱਖ ਸਪੋਕਸਮੈਨ ਆ। ਸਾਰਾ ਸਾਡਾ ਡੈਲੀਗੇਸ਼ਨ ਅਸੀਂ ਧੰਨਵਾਦ ਕਰਦੇ ਹਾਂ ਜੱਜ ਸਾਹਿਬ ਦਾ ਕਿ ਉਹਨਾਂ ਨੇ ਬਹੁਤ ਖੁੱਲ੍ਹਾ ਸਮਾਂ ਦੇ ਕੇ ਤੇ ਸਾਰੀ ਗੱਲ ਨੂੰ ਸੁਣੀ ਹੈ ਔਰ ਅਸੀਂ ਆਸ ਵੀ ਕਰਦੇ ਹਾਂ ਉਹਨਾਂ ਤੋਂ ਕਿ ਸਾਨੂੰ ਇਨਸਾਫ ਜਿਹੜਾ ਸਾਰੀ ਸਿੱਖ ਕੌਮ ਨੂੰ ਦੇਣਾ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਆ ਔਰ ਉਹਨਾਂ ਤੋਂ ਅਸੀਂ ਆਸਵੰਦ ਹਾਂ ਕਿ ਉਹ ਸਾਡੀਆਂ ਬੇਨਤੀਆਂ ਦੇ ਉੱਤੇ ਉਹਨੂੰ ਪ੍ਰਵਾਨ ਵੀ
ਕਿੰਨੇ ਦਿਨ ਦੀ ਅੱਗੇ ਅੱਗੇ ਐਕਸਟੈਂਡ ਕਰਨ ਦੀ ਮੰਗ ਕੀਤੀ ਗਈ ਹੈ?
ਚੀਮਾ ਸਾਹਿਬ, ਕਿੰਨੀਆਂ ਕੁ ਵੋਟਾਂ ਨੇ ਜਿਹੜੀਆਂ ਜਾਲੀ ਬਣੀਆਂ ਨੇ?
ਔਰ
ਘੱਟੋ ਘੱਟ ਦੇਖੋ, ਅਸੀਂ ਤੇ ਹੁਣ ਇਹ ਚਾਹੁੰਦੇ ਹਾਂ ਕਿ 31 ਮਾਰਚ ਤੱਕ, ਕਿਉਂਕਿ ਹੁਣ ਤਾਂ ਕੱਲ ਲਾਸਟ ਡੇਟ ਆ ਤੇ ਐਡਾ ਵੱਡਾ ਜੋ ਕੁਝ ਸਾਹਮਣੇ ਆ ਰਿਹਾ, ਹਾਲੇ ਹਿਮਾਚਲ ਵਾਲਿਆਂ ਦੀ ਤਾਂ ਅਸੀਂ ਨਾਲ ਅਰਜ਼ੀ ਵੀ ਦਿੱਤੀ ਆ ਤੇ ਉਹਨਾਂ ਤਾਂ ਹਾਲੇ ਵੋਟਰ ਲਿਸਟਾਂ ਵੀ ਨਹੀਂ ਮਿਲੀਆਂ ਤੇ ਦਾਅਵੇ ਇਤਰਾਜ਼ ਕਿੱਥੋਂ ਹੋ ਜਾਣਗੇ?
ਕਿੰਨੀ ਕਿੰਨੀ
ਤੇ ਆਹ ਬਹੁਤ ਵੱਡਾ ਕੰਮ ਹੈ, ਇਹਦੀ ਪੜਤਾਲ ਹੋਣੀ। ਇਹ ਘੱਟੋ ਘੱਟ ਅਸੀਂ ਉਹਨਾਂ ਨੂੰ ਕਿਹਾ ਕਿ 31 ਮਾਰਚ ਤੱਕ ਇਹਨੂੰ ਅੱਗੇ ਵਧਾਓ, ਪਹਿਲਾਂ ਇਨਕੁਆਇਰੀ ਕਰੋ ਸਰ।
ਕਿੰਨੀਆਂ ਕੁ ਵੋਟਾਂ ਨੇ ਚੀਮਾ ਸਾਹਿਬ, ਇਹ ਤੁਹਾਨੂੰ ਲੱਗਦਾ ਅੰਦਾਜ਼ਾ ਲਗਭਗ?
ਹਜ਼ਾਰਾਂ ਦੀ ਗਿਣਤੀ, ਹਜ਼ਾਰਾਂ ਦੀ ਗਿਣਤੀ।
ਕੋਈ ਨੰਬਰ ਹੈ? ਕੋਈ ਨੰਬਰ?
ਪੂਰੀਆਂ ਪੂਰੀਆਂ, ਮਤਲਬ ਨੰਬਰ ਦਾ ਕਿ ਇੰਨੇ ਹਲਕਿਆਂ ਦਾ ਹਾਲੇ ਤੁਸੀਂ ਗੱਲ ਜਦੋਂ ਹਜ਼ਾਰਾਂ ਚ ਕਹਿ ਰਹੇ ਆ, ਆਹ ਥੋੜੇ ਹਲਕਿਆਂ ਦੇ ਜਿਹੜੇ ਸਬੂਤ ਅਸੀਂ ਨਾਲ ਲਾਏ ਆ, ਉਹਦੇ ਵਿੱਚ ਹੀ ਸਾਰੀ ਗੜਬੜ ਆ।
ਟੋਟਲ ਹੁਣ ਕਿੰਨੇ ਵੋਟਰ ਬਣ ਗਏ?
ਦੱਸਿਆ ਵੀ ਘਰਾਂ ਦੇ ਆਏ ਹਨ 0000 ਲਿਖ ਕੇ ਸਾਰੀ ਲਿਸਟ ਤੇ ਵੋਟਾਂ ਬਣਾਤੀਆਂ।
ਟੋਟਲ ਹੁਣ ਕਿੰਨੇ ਵੋਟਰ ਬਣ ਗਏ?
ਹਾਂਜੀ, ਉਹ ਤਾਂ ਉਹ।
ਟੋਟਲ ਹੁਣ ਤੱਕ ਕਿੰਨੇ ਵੋਟਰ ਬਣ ਗਏ?